ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗੱਬੜ ਵੱਛੀਆਂ ਦਿਖਾਵਾਂਗੇ, ਦੰਦਾਂ ਦੇ ਵਿੱਚ ਜਾਂ ਪਲੂਣ, ਪਹਿਲਾ ਸੂਆ ਸੂੰਦੀਆਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਲਖਵੀਰ ਸਿੰਘ, ਪਿੰਡ ਮਾਛੀ ਕੇ ਵੀਰੇ।
ਨਾਮ ਲਖਵੀਰ ਸਿੰਘ, ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ ਪੈ ਗਿਆ।
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਆਪਾਂ ਜਦੋਂ ਇੱਧਰੋਂ ਬਰਨਾਲੇ ਵਾਲੀ ਸਾਈਡ ਤੋਂ ਨਾ ਮੇਨ ਹਾਈਵੇ ਦੇ ਉੱਤੇ ਆ ਗਿਆ ਨਾ, ਜਮਾ ਮੇਨ ਹਾਈਵੇ ਦੇ ਉੱਤੇ ਮਾਛੀ ਕੇ ਪਿੰਡ 'ਚ ਬਰਨਾਲੇ ਤੋਂ ਆਉਂਦੇ ਹੋਏ ਐਂਟਰ ਕਰਦੇ ਹੋਏ ਆਪਾਂ।
ਉੱਪਰ ਹੀ ਆ ਗਿਆ, ਹਾਂ, ਮੋਗੇ ਨੂੰ ਹਾਂ।
ਸੋ ਵੀਰ ਕਈ ਵਾਰ ਵੀਰ ਫੋਨ ਵਗੈਰਾ ਨਾ ਚੱਕੇ, ਪਤਾ ਲੱਗਦਾ ਕਈ ਵਾਰ ਆ ਸਪੈਦਾ ਬਾਹਰ ਤੇ ਨਿਸ਼ਾਨੀ ਵੀ ਆਪਾਂ ਦਿਖਾਤੀ। ਤੇ ਮੋਬਾਈਲ ਨੰਬਰ ਬੋਲੀਏ ਆਪਣਾ ਦੁਬਾਰਾ।
9872372412।
98723 72412।
72412।
ਇਹ ਆਪਾਂ ਦੋ ਬੱਚਿਆਂ ਪਲੂਣਾ ਦੇਖੀ ਜਾਂਦੇ ਹਨਾ।
ਹਾਂਜੀ ਹਾਂਜੀ।
ਇਹ ਪਹਿਲੇ ਨੰਬਰ ਵਾਲੀ ਦੰਦੋਂ ਕਿਵੇਂ ਆਈ?
ਇਹ ਦੰਦੋਂ ਵੀਰੇ ਛਿੱਗੀ ਆ।
ਦੰਦੋਂ ਛਿੱਗੀ ਆ ਤੇ ਪਹਿਲਾ ਸੂਆ ਸੂੰਦੀ ਆ ਹਨਾ।
ਹਾਂ, ਪਹਿਲਾ ਸੂਆ ਸੂੰਦੀ ਆ। ਹਾਂ
ਠੀਕ ਹੈ, ਥੋੜੀ ਵੱਡੀ ਹੋਈ ਬਣੀ ਆ ਹਨਾ।
ਹਾਂ, ਥੋੜੀ ਵੱਡੀ ਹੋਈ ਬਣੀ ਆ ਹੁਣ।
ਠੀਕ ਹੈ, ਐਤਕੀ ਫਿਰ ਟੀਕਾ ਕਿਹੜਾ ਭਰਾਇਆ ਇਹਦੇ?
ਤੇ ਟੀਕਾ ਤਾਂ ਨਹੀਂ ਇਹਦਾ ਪਤਾ ਜਾਣੀ ਦੀ, ਇਹ ਆਪ ਜਾਣੀ ਦੀ ਇਹ HF ਦੇ ਜਰਸੀ ਦਾ ਭਰਾਇਆ ਗਿਆ ਸੀ ਭੁਲੇਖੇ।
ਠੀਕ ਹੈ, ਠੀਕ ਹੈ।
ਹਾਂ
ਇਹ ਮੰਨ ਕੇ ਚੱਲੋ ਜਰਸੀ ਤੇ HF ਦਾ ਅਟੈਚਮੈਂਟ ਆ ਗਈ ਦੋਨੇ ਚੀਜ਼ਾਂ ਦੇ।
ਹਾਂ ਹਾਂ ਹਾਂ, ਕਿਉਂ ਐਵੇਂ ਝੂਠ ਬੋਲਣ ਦਾ ਕੀ ਫਾਇਦਾ। ਤੇ ਜਾਣੀ ਦੀ ਦੁੱਧ 25-26 ਕਿਲੋ ਕੱਢੂ ਇਹ।
ਠੀਕ, ਪਰ ਦਿਓ ਵੀ ਮੇਰੇ ਹਿਸਾਬ ਨਾਲ ਫਿਰ ਫੈਟ ਵਾਲਾ ਹਨਾ, ਕਿਉਂਕਿ ਜਰਸੀ ਨਾਲ ਅਟੈਚਮੈਂਟ ਇਹਦੀ ਹੈਗੀ ਆ।
ਹਾਂ ਹਾਂ ਹਾਂ, ਹੈਗੀ ਆ ਬਈ। ਹਾਂ, ਦਿਨ ਇਹਦੇ 8 ਤਰੀਕ ਨੂੰ ਪੂਰੇ ਆ ਬਈ।
ਤੇ ਦਿਨ ਕਿਆ ਇੱਕ ਕੱਢਦੀ ਹੈ? 8 ਤਰੀਕ ਨੂੰ ਦਿਨ ਪੂਰੇ, ਅੱਜ 3 ਦਿਨ ਤਾਂ ਰਹਿ ਗਏ ਪੂਰੇ ਹੋਣ ਚ, ਇੱਕ ਅੱਧਾ ਦਿਨ ਉੱਪਰ ਥੱਲੇ ਵੀ ਲੈ ਸਕਦੇ ਆ।
ਹਾਂ, ਥੱਲੇ ਵੀ ਲੈ ਜਾਂਦੀ ਆ।
ਤੇ ਹੱਥ ਉੱਤੇ ਵਧੀਆ ਫਿਰਾ ਲੈਂਦੀ ਆ।
ਪੂਰੀ ਵਧੀਆ ਬਾਈ, ਜਿਵੇਂ ਮਰਜ਼ੀ ਆ।
ਸੋ ਵੀਰੋ ਲੇਵਾ ਦੇਖੋ ਪੂਰਾ ਸਾਫ ਸੁਥਰਾ, ਮੂਹਰਲੇ ਥਣਾਂ ਦੀ ਬਿੱਠੀ ਫੁੱਟ ਤੋਂ ਵੀ ਗਾਹਾਂ ਪਈ ਆ, ਚਾਹੇ ਫੀਤਾ ਨਾਲ ਚੱਕ ਲਿਆਓ। ਆਹ ਦੇਖੋ ਥਣਾਂ 'ਚ ਬਿੱਠੀ ਤੇ ਮੁੱਠੀ ਵਾਲਾ ਸੋਹਣਾ ਥਣ, ਤੇ ਚੀਪਾ ਚੂਪਾ ਥਣਾਂ ਦਾ ਓਕੇ ਆ।
ਹਾਂ ਹਾਂ,
ਕੋਈ ਵੀਰ ਦੂਰੋਂ ਆ ਜਾਏ ਕੋਈ ਦਿੱਕਤ ਤਾਂ ਨਹੀਂ ਗੱਲ।
ਕਿਸੇ ਕੋਈ ਭਾਵੇਂ ਦੀ ਹੱਥ ਨਾ ਲਾਵੇ ਬਈ।
ਤੇ ਮੁੱਲ ਇਹਦਾ ਆਪਾਂ ਕੀ ਰੱਖਿਆ?
ਮੁੱਲ ਬਾਈ ਬਸ ਦੇਣ ਲੈਣ 85,000, ਇਹਦੇ ਵਿੱਚੋਂ ਮਾਣ ਕਰਦੇ ਆ।
85,000।
ਹਾਂ
ਮੰਨ ਲਈਏ 83 ਦੀ ਹੋ ਜਾਊਗੀ, ਮਾੜਾ ਮੋਟਾ ਮਾਨਤਾਨ ਕਰਾਂਗੇ ਕਰਾਂ,
ਹਾਂ, ਹੋ ਜੂ ਬਾਈ। ਹਾਂ ਹਾਂ, ਮਾੜਾ ਮੋਟਾ, ਕਿਉਂਕਿ ਆਪਾਂ ਲੱਖ ਕੋਈ 1.25 ਲੱਖ ਉਹ ਆਪਾਂ ਮੁੱਲ ਹੀ ਨਹੀਂ ਕੀਤਾ, ਆਪਾਂ ਤੁਹਾਡੇ ਸਾਹਮਣੇ ਆ ਹਨਾ।
ਉਹ ਫਾਇਦਾ ਕੀ ਹੈ ਹਨਾ।
ਹਾਂ ਹਾਂ
ਲੱਖ ਮੰਗ ਲਈਏ ਤੇ ਮੁੜ ਕੇ 15 ਦਿਨਾਂ ਬਾਅਦ 60 ਦੀ ਫੜਾ ਦਈਏ, ਉਹ ਵੀ ਕੋਈ ਫਾਇਦਾ ਨਹੀਂ।
ਹਾਂ, ਉਹਦਾ ਕੋਈ ਫਾਇਦਾ।
ਪਹਿਲੇ ਰੇਟ ਜੈਨੂਅਨ ਮੰਗੋ ਵੀ ਜਿਹਨੇ ਚੀਜ਼ ਵਿਕ ਜੇ, ਤੋਰਿਓ ਬਾਹਰ ਨੂੰ ਇਹਨੂੰ।
ਹਾਂ
ਸੋ ਫਿਰ ਪਹਿਲਾ ਸੂਆ ਵੱਛੀ ਸੂੰਦੀ ਪਈ ਆ ਤੇ ਹਲਕਾ ਕ੍ਰਾਸ ਪਾਣ ਵਿੱਚ ਇਹਦੇ, ਗਰਮੀ ਵਾਲਾ ਤੋਹਫਾ ਕਹਿ ਸਕਦੇ ਆ ਇਹਨੂੰ। ਕੰਨ ਦੇਖੋ ਬਿਲਕੁਲ ਨਿੱਕਾ ਜਰਸੀ ਵਾਲਾ ਕੰਨ ਆ ਇਹਦਾ, ਤੇ ਲੇਵਾ ਦੇਖੋ ਪੁੱਤਾਂ ਦੀ ਦਾ, ਐ ਫਸੀ ਫਿਰਦੀ ਆ ਤੇ ਹਾਲੇ 2-3 ਦਿਨ ਸੂਣ ਚ ਕੱਢਦੀ ਪਈ ਆ ਤੇ ਗੱਲਾਂ ਕਰਾ ਦੇਣੀਆਂ। ਤੇ ਕੱਚੇ ਥਾਂ 'ਚ ਬਹਿ ਬੂ ਕੇ ਜਿੰਨੀ ਕੱਚੇ ਥਾਂ ਤੇ ਬਹਿੰਦੀ ਆ ਉਨੀ ਬਣਦੀ ਤੁਰੀ ਜਾਂਦੀ ਆ। ਆਪਾਂ ਜਦੋਂ ਆਇਆ ਲਿਟੀ ਬੈਠੀ ਜਮਾ ਕੱਪੜਾ ਕੁਪੜਾ ਮਾਰ ਕੇ ਸਾਫ਼ ਕਰੀ ਆ। ਤੇ ਲੱਤ ਦੇਖੋ ਜਮਾ ਘੁਮਾ ਘੁਮਾ ਕੇ ਧਰਦੀ ਆ। 2-3 ਦਿਨਾਂ ਨੂੰ ਜਿਵੇਂ ਕਹਿੰਦੇ ਸਿੱਬੀਓ ਸੱਪ ਬਣ ਗਈ, ਉਹ ਚੀਜ਼ ਬਣ ਜਾਣਾ ਇਹਨੇ ਜਮਾ। ਤੇ ਅੱਗੇ ਪਿੱਛੇ ਦਾ ਹਵਾਨਾ ਖੜਨੀ ਖੁੜਨੀ ਦੇਖੋ ਸਾਫ਼ ਸੁਥਰੀ, ਤੇ ਮੂੰਹ ਮੱਥਾ ਦੇਖੋ, ਤੇ ਜਿੰਨੀ ਹੈਗੀ ਵੀਰੇ ਸਾਫ਼ ਆ ਜਾਵਾਂ ਹਨਾ।
ਹਾਂ,
ਸੋ ਦੇਖੋ ਕੱਦ ਕਾਠ ਵਗੈਰਾ ਪੂਰਾ, ਕਿਆ ਬਾਤ ਆ, ਸਾਫ ਸੁਥਰੀ। ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਆ, ਅੱਗੇ ਪਿੱਛੇ ਦਾ ਹਵਾਨਾ, ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ।
ਓਡੀ ਕੁ ਵਹਿੜ ਓਡਾ ਕਲੇਵਾ ਜਿਵੇਂ ਕਹਿੰਦੇ।
ਜਾਇਜ਼ ਗੱਲ ਆ, ਮਤਲਬ ਦੁੱਧ ਦੇ ਸਵਾਦ ਲਿਆ ਦੂ ਜਮਾ ਹਨਾ।
ਹਾਂ ਬਾਈ, ਦੁੱਧ ਹਾਂ ਘਰੇ ਰੱਖਣਾ, ਪਰ ਦੋਨੇ ਪਾਸੇ ਬਹਿ ਕੇ ਚੋਲੋ ਬਿਨਾਂ ਨਿਆਣੇ।
ਅੱਗੇ ਜਿਹੜੀ ਇਹ ਦੇਖਦੇ ਡੱਬੀ ਵੱਛੀ ਆਪਾਂ,
ਹਾਂ, ਇਹ ਦੋ ਦੰਦ ਵੱਛੀ ਹੈ ਵੀਰੇ ਆਪ।
ਇਹ ਦੋ ਦੰਦ ਆ, ਇਹ ਕੈਕ ਦਿਨ ਲੈਂਦੀ ਹੈ ਜੀ?
ਹਾਂ, ਇਹਦਾ ਫੁੱਲ ਕੱਟ। ਇਹਦੇ ਹੈਗੇ 18 ਤਰੀਕ ਨੂੰ ਦਿਨ ਪੂਰੇ ਜੀ।
ਲਗਭਗ ਲੈ ਜੂ 15 ਦਿਨ ਹੈ ਜਣਾ।
ਹਾਂ, ਹਜੇ ਜਣ ਦੀ ਸਿੱਧਾ ਜਿਹਾ ਹੀ ਕੀਤਾ ਇਹਨੇ।
ਠੀਕ ਹੈ, 13-14 ਦਿਨ ਬਾਕੀ ਵੀ ਇੱਕ ਦੋ ਉੱਪਰ ਥੱਲੇ ਵੀ ਲੈ ਸਕਦੇ ਆ।
ਇਹਦਾ ਫੁੱਲ ਰਿਕਾਰਡ ਆਪਣੇ ਕੋਲੇ ਵੀਰੇ।
ਕੀ ਇਹਦੀ ਮਾਂ ਦਾ ਰਿਕਾਰਡ ਸੀ?
ਇਹਦੀ ਮਾਂ ਦਾ ਸੀਗਾ 40 42 ਕਿਲੋ ਦਾ। ਇਹ ਆਪ ABS ਦੇ ਸਟਾਕੀ ਦੀ ਆ ਤੇ ਗਾਹਾਂ ਰਮਾਂਡਾ ਦਾ ਲੱਗਿਆ ਹੋਇਆ ਜੀ।
ਠੀਕ ਹੈ, ਠੀਕ
ਸੈਕਸਡ ਸੀਮਨ ਆ ਜਾਂਦੀ, 100% ਵੱਛੀ ਦੀ ਇਹ ਵੀ ਗਾਰੰਟੀ।
ਠੀਕ ਆ, ਅਰਮਾਡਾ ਸੀਮਨ ਲੱਗਿਆ ਵਾ।
ਅਰਮਾਂਡਾ ਦਾ ਗਾਹਾਂ ਆਪ ਲੱਗਿਆ।
ਇਹਦਾ ਕੱਦ ਕਾਠ ਦੇਖ ਕੇ ਆਪਾਂ ਇਹ ਤੋਂ ਅੰਦਾਜ਼ਾ ਲਾ ਸਕੀਏ, ਜਿਵੇਂ ਸੀਮਨ ਅਰਮਾਡਾ ਦੀ ਆਪਾਂ ਗੱਲ ਕਰਦੇ ਆ ਵੀ ਫਲਾਣੇ ਲੱਗਿਆ ਵਾ ਇਹਦੇ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਹਾਂ, ਜਰ ਕਹਿਣ ਨੂੰ ਤਾਂ ਭਾਵੇਂ ਦੀ ਆਪਾਂ 30 32 ਕਹੀ ਚੱਲ ਗਏ ਹਨਾ, 25 26 ਕਿਲੋ ਦੀ ਇਹਦੀ ਗਰਮੀ ਜਿਹੋ ਜਿਹਾ ਮੌਸਮ ਆ ਹੁਣ, ਸਿਆਲ ਹੁੰਦਾ ਤਾਂ ਫਿਰ ਤਾਂ ਗੱਲ ਹੋਰ
ਠੀਕ ਹੈ, ਜਾਇਜ਼ ਗੱਲ। ਠੀਕ ਹੈ, ਗਰਮੀ ਦੇ ਵਿੱਚ ਬੈਠ 5-4 ਕਿਲੋ ਦੁੱਧ ਥੱਲੇ ਰਹਿੰਦੀ ਆ।
ਰਹਿੰਦੀ ਆ। ਹਾਂ, ਇਹਦਾ ਬਾਈ 90,000 ਮਾਨ ਤਾਨ ਹੋ ਜੂ।
ਤੇ ਇਹਦਾ ਫਿਰ ਮੁੱਲ ਆਪਾਂ ਬਾਈ ਜੀ ਕੀ ਰੱਖਿਆ? ਮਾਨਦਾਨ ਹੋ ਜੂ, ਤੋਰੀ ਫਿਰ ਬਾਹਰ ਨੂੰ।
ਹਾਂ, ਆਪਾਂ ਕੋਈ ਐ ਮੁੱਲ ਉਹ ਜਿਹਾ ਨਹੀਂ ਕੀਤਾ।
ਸੋ ਵੀਰੋ 90,000 ਦੇ ਵਿੱਚੋਂ ਗੁੰਜਾਇਸ਼ ਹੋ ਜੂ, ਦੋ ਦੰਦ ਵੱਛੀ, ਮੂੰਹ ਮੱਥਾ ਦੇਖੋ ਕਿਆ ਬਾਤ ਆ, ਪੂਰਾ ਚੰਗਾ ਸਾਫ ਸੁਥਰਾ ਨਗੀਨਾ, ਰਮਾਡਾ ਦਾ ਅੱਗੇ ਇਹਦੇ ਲੱਗਿਆ ਹੋਇਆ ਸੀਮਨ, ਸੈਕਸਡ ਸੀਮਨ ਲੱਗਿਆ।
61 ਸੀਮਨ ਵਾਲਾ 100 ਦੀ।
ਸੈਕਸਡ ਸੀਮਨ ਦੀ ਕੀਮਤ ਹੀ ਮੇਰੇ ਹਿਸਾਬ ਨਾਲ 1500 2000 ਰੁਪਏ ਘੱਟੋ ਘੱਟ ਹੋਊਗੀ।
ਹਾਂ ਜੀ ਹਾਂ, 1800 ਰੁਪਏ ਜਾਂਦਾ ਰਿਹਾ ਦੋ ਦੰਦਾਂ ਵਿੱਚ।
ਸੋ ਠੀਕ ਹੈ, ਸੋ ਸਾਫ ਸੁਥਰੀ ਵੱਛੀ ਆ ਤੇ ਜਿੰਦ ਜਾਨ 25 ਕਿਲੋ ਤੋਂ ਪਾਰ ਦੁੱਧ ਪਾਊਗੀ। ਅਗਲੇ ਸੂਏ ਨੂੰ ਚੰਗੀ ਪੇਮੈਂਟ ਲਾ ਕੇ ਆਪਣੀ ਮੰਨ ਕੇ ਚਲੋ ਬੈਠ ਤਿਆਰ ਹੋ ਜੂ, ਤੇ ਨਾਲੇ ਨਵਾਂ ਹਾਣਾ, ਮੂੰਹੋਂ ਦੋ ਦੰਦ ਆ ਜਮਾ ਹੈ। ਸੋ ਦੇਖੋ ਲੇਵਾ ਬਿਲਕੁਲ ਕੰਪੈਕਟ।
ਬਣਾਉਣੇ ਦੰਦ ਤੱਕ
ਸੋ ਦੋ ਨਗ ਆਪਾਂ ਦਿਖਾ ਦੇ ਵੀਰ ਦੇ। ਪਹਿਲੇ ਨੰਬਰ ਤੇ ਪਲੂਣ ਮੂੰਹੋਂ ਛਿੱਗੀ, ਦੂਜੇ ਨੰਬਰ ਤੇ ਦੋਂਦੀ, ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਨੰਬਰ ਬੋਲਿਓ ਬਾਈ ਜੀ ਦੁਬਾਰੇ ਆਪਣਾ।
9872372412।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।